Kulwinder Billa। ਪਹਿਲਾਂ ਤਾਂ ਇੱਕ ਤਾੜੀ ਮਾਰੋ ਉਸ ਫਨਕਾਰ ਦੇ ਨਾਂ ਤੇ। ਮੇਰਾ ਛੋਟਾ ਭਰਾ ਉਹ ਕੁਲਵਿੰਦਰ, ਰਾਜਵੀਰ, ਅਸੀਂ ਸਾਰੇ ਇਕੱਠੇ ਪੰਜਾਬੀ ਯੂਨੀਵਰਸਿਟੀ ਚ ਪੜ੍ਹੇ ਆ। ਅੱਜ ਜੀ ਜੀ ਤੇ ਅੱਜ ਆਉਂਦੇ ਨੂੰ ਮੈਨੂੰ ਕਿੰਨੇ, ਜੀ ਬਾਈ ਜੀ, ਜੀ ਬਾਈ। ਕੀ ਕਹਿੰਦੇ ਹੋ ਸੱਜਣ ਜੀ? ਇੱਕ ਮਿੰਟ ਰੁਕੋ। ਤੁਸੀਂ ਵੀ ਪੰਜਾਬੀ ਯੂਨੀਵਰਸਿਟੀ 31 ਵੀ ਜੀ ਬਾਈ ਜੀ, ਜੀ। ਜਿੰਨੇ ਵੀ ਯੂਨੀਵਰਸਿਟੀ ਵਾਲੇ ਬੈਠੇ ਹੋ ਬਾਬੇ, ਬਹੁਤ ਬਹੁਤ ਪਿਆਰ ਤੁਹਾਡੇ ਲਈ। ਤਾਂ ਅੱਜ ਕਈ ਫੋਨ ਕਰਕੇ ਉਹਨੇ ਮੈਨੂੰ ਪੁੱਛਿਆ, ਕਿਵੇਂ ਹੋ ਤੂੰ, ਠੀਕ ਹੈ? ਕਿਉਂਕਿ ਉਹ ਵੀ ਉਸ ਦਿਨ ਦਾ ਉੱਥੇ ਹੀ ਸੀ, ਤਾਂ ਅੰਦਰੋਂ ਉਹ ਵੀ ਭਰਿਆ ਪਿਆ। ਉਹਨੂੰ ਪਤਾ ਸੀ ਵੀ ਅੱਜ ਕੰਵਰ ਨੇ ਜਾਣਾ ਤੇ ਥੋੜਾ ਟਫ ਜ਼ਰੂਰ ਹੈ ਸਾਡੇ ਲਈ ਇਸ ਟਾਈਮ 'ਚ ਸਟੇਜਾਂ ਤੇ ਆ ਕੇ ਨੱਚਣਾ ਗਾਉਣਾ। ਤੁਹਾਡੇ ਨਾਲ ਜੋ ਵੀ ਅੱਜ ਅਹਿਸਾਸ ਮੈਂ ਸਾਂਝੇ ਕਰ ਰਿਹਾ, ਉਹਨੇ ਫੋਨ ਕਰਕੇ ਮੈਨੂੰ ਪੁੱਛਿਆ ਵੀ, ਕਹਿੰਦਾ ਕੋਈ ਨਹੀਂ, ਨੱਚਣਾ ਵੀ ਇਬਾਦਤ ਬਣ ਜਾਂਦਾ ਨੱਚਣੇ ਦਾ ਜੇ ਚੱਜ ਹੋਵੇ। ਕਹਿੰਦਾ ਕੋਈ ਨਹੀਂ, ਉਸ ਨੀਅਤ ਨਾਲ ਨੱਚੀਂ ਜਿਹੜੀ ਰੱਬ ਨਾਲ ਜੋੜਦੀ ਹੈ, ਕੋਈ ਨਹੀਂ, ਇਹ ਵੀ ਦਰਗਾਹ ਤੱਕ ਪਹੁੰਚਦੀ ਹੈ। ਸੋ ਮੇਰੇ ਉਸ ਭਰਾ ਲਈ ਵੀ ਬਹੁਤ ਬਹੁਤ ਪਿਆਰ ਹੈ। ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਉਸ ਫਨਕਾਰ ਨੂੰ ਇੰਨਾ ਪਿਆਰ ਕਰਦੇ ਹੋ। ਹੈਂ? ਇੱਕ ਤਾੜੀ ਫੇਰ ਮਾਰ ਦਿਓ ਉਹਦੇ ਲਈ ਯਾਰ।